ਬਣ ਗਈ। ਆ ਸਾਰੀਆਂ ਸਾਰੀਆਂ 1, 2, 3, 4, 5, 6 ਲੋਅਰਾਂ 1000 ਰੁਪਏ ਦੀਆਂ।
ਹਾਂਜੀ।
6 ਲੋਅਰਾਂ 1000 ਦੀਆਂ।
1000 ਦੀਆਂ।
ਕਿੰਨੇ ਦਾ ਬਣੂ ਫਿਰ ਇਹ?
ਇਹ ਸੂਟ 700-800 ਦਾ ਸਾਰਾ ਜੀ।
ਯਾਰ 800 ਕਹਿੰਦਾ ਇਹ।
ਹਾਂ ਜੀ।
ਮੇਰੇ ਵੱਲੋਂ 700 ਰੁਪਏ ਦਾ ਕਢਾਈ ਵਾਲਾ ਸੂਟ ਤੇ ਨਾਲ ਇਹਦੇ ਇੱਕ ਫਰੀ।
ਇੱਕ ਫਰੀ।
ਦੋ ਸੂਟ 700 ਦੇ ਮੇਰੇ ਵੱਲੋਂ, ਮੈਂ 100 ਘਟਾਤਾ ਇਹਨੂੰ। ਪਰ ਉਰੇ ਆ ਕੇ ਕਿਸੇ, ਹਾਂਜੀ, ਪਿੰਡ ਹੀਰੋਂ ਕਲਾਂ ਦੇ ਵਿੱਚ ਕੱਪੜੇ, ਸੂਟ, ਮੰਨ ਲਾ ਦੀਵਾਲੀ ਤੇ ਐਡੇ ਵੱਡੇ ਆਫਰ ਲਾਏ ਨੇ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਮੇਰਾ ਸਾਰਾ ਪਿੰਡ ਸੂਟ ਤੇ ਸ਼ਰਟਾਂ, ਕੱਪੜੇ ਸਾਰਾ ਕੁਝ ਲਿਆਊ, ਅੱਜ ਦਿਖਾਉਣੇ ਤੁਹਾਨੂੰ। ਤੇ ਇਹਦਾ ਨਾਂ ਹੈ ਬਾਈ ਦਾ ਧਰਮਾ, ਤੇ ਕੰਮ ਵੀ ਇਹਨੇ ਧਰਮ ਵਾਲੀ ਕਰਤਾ। ਤੇ ਬੱਲੇ ਬੱਲੇ, ਵਾਹ ਵੀ ਵਾਹ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ ਆ? ਪੈਂਟਾਂ ਪੂੰਟਾਂ ਲੈ ਲਓ, ਆ ਚੱਕ ਲੈ ਪੈਂਟ ਲੈ ਲੈ ਯਾਰ, ਆਹ ਲੈ ਲੈ ਪੈਂਟ, ਆਹ ਚੱਕ ਲੈ, ਆਹ ਟੀ-ਸ਼ਰਟਾਂ, ਸ਼ਰਟਾਂ ਵੀ ਨੇ ਇਹ।
ਹਾਂ, ਸ਼ਰਟਾਂ ਟੀ-ਸ਼ਰਟਾਂ।
ਆਹ ਸ਼ਰਟਾਂ ਸੁਲਟਾਂ ਲਿਆਇਆ ਜਗਾੜ। ਤੇ ਆਹ ਉਹ ਆ ਵੱਡਾ ਹੀ ਕਰੀ ਖੜਾ ਕੰਮ ਇਹ।
ਇਹ ਫਲਫੀ ਆ ਜੀ।
ਆਹ ਫਲਫੀਆਂ ਫਲੂਫੀਆਂ ਆਹੀ ਜਿਹੜੇ ਆਹ ਹੁੰਦੇ ਨੇ ਆਪਣਾ ਆਹ ਕੀ ਹੈ ਕੋਟ ਜਿਹੜੇ ਆਪਾਂ ਭਾਲਦੇ ਫਿਰਦੇ ਹੁੰਦੇ ਆ। ਬਾਈ ਇੱਕ ਗੱਲ ਦੱਸ ਮੈਨੂੰ, ਸਮਾਨ ਤਾਂ ਤੂੰ ਇਹ ਦੇ ਦੇਗਾ, ਇਹ ਤਾਂ ਸਾਰੀ ਦੇਈ ਜਾਂਦੇ ਨੇ, ਤੇਰੇ 'ਚ ਕੁਆਲਿਟੀ ਕੀ ਹੈ ਚੀਜ਼ ਦੇ ਵਿੱਚ, ਉਹ ਦੱਸ।
ਹਾਂਜੀ। ਹਾਂਜੀ। ਕੁਆਲਿਟੀ ਬਾਈ ਆਪਾਂ ਇੱਕ ਤਾਂ ਫਲਫੀ ਦੇਵਾਂਗੇ ਜੀ, ਜਿਹੜੀ ਆ 800-900 ਦੀ ਮਿਲਦੀ ਹੈ।
ਹਾਂ, ਠੀਕ ਹੈ।
ਜਿਹੜੀ ਪੈਂਟ 800-900 ਦੀ ਮਿਲਦੀ ਹੈ, ਇੱਕ ਆਪਾਂ ਉਹ ਦੇਵਾਂਗੇ ਜੀ।
ਹਾਂ ਹਾਂ
ਇਹ ਦੇਖ ਲਓ ਤੁਸੀਂ, 1600 ਤਾਂ ਇਹੀ ਹੋ ਗਿਆ।
ਹਾਂ, ਠੀਕ ਹੈ।
ਇੱਕ ਐਨਕ ਦੇਵਾਂਗੇ ਜੀ, ਇੱਕ ਰੁਮਾਲ। ਆਪਾਂ 1500 ਚ ਦੇਵਾਂਗੇ।
ਇਹ ਕਹਿਣਾ ਮਤਲਬ ਵੀ ਹਜ਼ਾਰ ਹਜ਼ਾਰ ਵਾਲੀਆਂ ਚੀਜ਼ਾਂ ਨੇ ਜਿਹੜੀਆਂ, ਖੋਲ ਕੇ ਦਿਖਾ, ਸੈੱਟ ਬਣਾ ਕੇ ਦਿਖਾ ਮੈਨੂੰ।
ਲਓ ਜੀ, ਸੈੱਟ ਬਣਾ ਦਿੰਦੇ ਜੀ।
ਤੇ ਆਹ ਤਾਂ ਆਪਾਂ ਮੰਨ ਲਾ ਵੀ ਭਾਲਦੇ ਫਿਰਦੇ ਨਾ ਕੋਟ ਜੇ ਸਿਆਲ 'ਚ, ਕਦੇ ਕਿਤੇ ਜਾਣਾ ਕਦੇ ਕਿਤੇ, ਨੌ ਫਲਫੀ।
ਹਾਂਜੀ, ਇਹ ਤੇ ਜਿਹੜੀ ਮਰਜ਼ੀ ਲੈ ਲਓ ਜੀ, ਚਾਹੇ ਤਾਂ ਬਲੈਕ ਲੈ ਲੈ, ਚਿੱਟੀ ਲੈ ਲਓ।
ਤੂੰ ਮੰਨ ਲਾ ਖੋਲ ਯਾਰ, ਤੂੰ ਸੈੱਟ ਬਣਾ ਇੰਨੇ, ਮੈਂ ਆਪਦਾ ਬਣਾਉਣਾਗਾ।
ਲਾ ਲਓ ਜੀ।
ਤੇ
ਆਹ ਪੈਂਟ ਆ ਗਈ ਜੀ, ਆਹ ਸ਼ਰਟ ਆ ਗਈ ਜੀ।
ਆਹ ਜਿਵੇਂ ਪੈਂਟ ਆ ਗਈ, ਠੀਕ ਹੈ। ਆਹ ਜਿਵੇਂ ਇੱਕ ਸ਼ਰਟ ਆ ਗਈ, ਸ਼ਰਟ ਜਿਹੜਾ ਮਰਜ਼ੀ ਰੰਗ, ਜਿਹੜਾ ਮਰਜ਼ੀ ਕਲਰ।
ਸ਼ਰਟ ਜਿਹੜੀ ਮਰਜ਼ੀ ਲੈ ਲਓ ਜੀ ਕੋਈ। ਤੇ ਇੱਕ ਰੁਮਾਲ ਦੇਵਾਂਗੇ ਜੀ, ਐਨਕ ਜਿਹੜੀ ਮਰਜ਼ੀ ਲੈ ਲਓ ਜੀ ਕੋਈ।
ਦੋ ਤਾਂ ਇਹ ਹੋ ਗਏ। ਹਾਂ, ਐਨਕ ਹੋ ਗਈ, ਰੁਮਾਲ ਹੋ ਗਈ, ਹੋਰ ਆ
ਹਾਂਜੀ, ਇਹ ਹੋ ਗਏ ਜੀ ਪੰਜ, ਇੱਕ ਫਲਫੀ ਹੋ ਗਈ।
ਇੱਕ ਆ ਫਲਫੀ ਹੋ ਗਈ, ਆਹ ਲਾ ਦੇ ਨਾਲ।
ਹਾਂਜੀ ਹਾਂ,
ਤੇ ਆਹ ਖੋਲ ਇਹਨੂੰ, ਕਿੱਥੋਂ ਖੁੱਲੂ ਇਹ? ਇਹ ਆ ਜਾਓ, ਗਾਹਾਂ ਕਰ ਲੈ ਕੈਮਰਾ, ਗਾਹਾਂ ਕਰ ਲੈ। ਤੇ ਪਿੰਡ ਹੀਰੋ ਕਲਾਂ, ਜ਼ਿਲ੍ਹਾ ਮਾਨਸਾ 'ਚ ਚੱਲ ਰਿਹਾ ਹੈ ਪ੍ਰੋਗਰਾਮ। ਬੱਲੇ ਬੱਲੇ, ਆਹ ਕੋਟ ਬਈ ਜਿਹੜਾ 1500 ਹਜ਼ਾਰ ਦਾ ਆਪਾਂ ਲਿਆਉਣਾ ਸੁਨਾਮ ਤੋਂ, ਚੀਮਿਆਂ ਤੋਂ, ਉਹ ਚੀਜ਼ਾਂ ਨੇ ਇਹ ਤਿੰਨੇ ਚੀਜ਼ਾਂ, ਵਿੱਚੇ ਐਨਕ, ਵਿੱਚੇ ਰੁਮਾਲ ਤੇ ਵਿੱਚੇ ਪੈਂਟ, ਵਿੱਚੇ ਜਿਹੜੇ ਮਰਜ਼ੀ ਸ਼ਰਟ। ਮੰਨ ਲਾ ਸੈੱਟ ਬਣ ਗਿਆ ਵਿਆਹ ਵਾਲਾ। ਤੇ ਕਿੰਨੇ ਦਾ?
1500 ਦਾ ਜੀ।
ਸਿਰਫ 1500 ਰੁਪਏ ਦਾ। ਚਲ ਸੂਟਾਂ ਦੀ ਗੱਲ ਦੱਸ ਭਰਾ।
ਸੂਟ ਦੇਖੋ ਜੀ, ਕਢਾਈ ਵਾਲਾ ਜਿਹੜਾ ਕੋਈ 800 ਦਾ ਚਾਹੇ 700 ਦਾ, ਉਹਦੇ ਵਾਲਾ ਇੱਕ 300 ਵਾਲਾ ਸੂਟ ਫਰੀ ਜੀ।
ਹਾਂ, ਕਿਹੜਾ ਫਰੀ ਵਾਲਾ ਕਿਹੜਾ ਇਹਨਾਂ ਚੋਂ?
ਕਾਟਨ ਦਾ ਆਹ ਕਾਟਨ ਦੇ ਸਾਰੇ ਸੂਟ ਫਰੀ ਜਿਹੜਾ ਮਰਜ਼ੀ।
ਆਹ ਫਰੀ ਆ, ਆ ਸਾਰੇ ਫਰੀ ਨੇ।
ਹਾਂ, ਸਾਰੇ ਫਰੀ ਹੋ ਹਾਂ, ਜਿਹੜਾ ਮਰਜ਼ੀ ਲੈ, ਜਿਹੜੇ ਨਾਲ ਮਰਜ਼ੀ ਲਵਾ ਲਓ ਜੀ।
ਤੇ ਕਿਹੜੇ ਨਾਲ ਲਾਏਗਾ ਇਹ? ਕੱਢ ਸੂਟ ਕੱਢ ਪਹਿਲਾਂ।
ਤੇ ਕਿਉਂਕਿ ਸਪੋਰਟ ਕਰੋ ਪੰਜਾਬੀ ਵੀਰ, ਆਪਾਂ ਕਹਿੰਦੇ ਨਾ ਕੰਮ ਕਰ ਲਓ, ਕੰਮ ਕਰ ਲਓ ਯਾਰ। ਹੁਣ ਇਹਨੇ ਦੁਕਾਨ ਕਰੀ ਐ ਫੱਟੇ ਚੱਕ ਤੇ।
ਆਹ ਲਓ।
ਆਹ ਦੇਖੋ ਦੇ ਸੂਟ, ਲੈ ਭੈਣੋ, ਆਹ ਦੇਖੋ ਕਢਾਈ ਵਾਲੇ ਸੂਟ ਵਧੀਆ, ਤੇ ਇਹਨਾਂ ਬਾਰੇ ਘੱਟ ਜਾਣਕਾਰੀ ਹੈ ਮੈਂ। ਤੇ ਆਹ ਦੇਖੋ, ਆਹ ਕਢਾਈ ਵਾਲਾ ਕਿੰਨਾ ਸੋਹਣਾ, ਤੇ ਆਹ ਸੂਟ ਮੰਨ ਲਾ ਵੀ ਪੂਰਾ ਐ। ਮੈਂ ਹੁਣ ਦੇੜਦਾ ਬਾਈ ਇਹਨੂੰ ਇੱਕ ਇਹ ਲਈ ਜਾਵਾਂ ਜਰਾ ਤਾਂ ਮੈਂ।
ਹਾਂਜੀ ਹਾਂਜੀ।
ਤੇ ਆਹ ਸੂਟ ਦੇੜਤਾ, ਦੇਖੋ ਕਿੰਨੀ ਸੋਹਣੀ ਕਢਾਈ ਹੈ, ਨਾਲ ਚੁੰਨੀ ਹੈ ਤੇ ਇਹਦੇ ਨਾਲ ਤੇ ਇੱਕ ਫਰੀ ਹੈ। ਤੇ ਕਿੰਨੇ ਦਾ ਬਣੀ ਇਹ?
ਉਹ 300 ਵਾਲਾ ਸੂਟ ਫ੍ਰੀ ਆ ਜੀ।
ਕਿੰਨੇ ਦਾ ਬਣੂ ਫਿਰ ਇਹ?
ਇਹ ਸੂਟ 700-800 ਦਾ ਸਾਰਾ ਜੀ।
ਯਾਰ 800 ਕਹਿੰਦਾ ਇਹ, ਮੇਰੇ ਵੱਲੋਂ 700 ਰੁਪਏ ਦਾ ਕਢਾਈ ਵਾਲਾ ਸੂਟ ਤੇ ਨਾਲ ਇਹਦੇ ਇੱਕ ਫਰੀ, ਦੋ ਸੂਟ 700 ਦੇ ਮੇਰੇ ਵੱਲੋਂ।
ਹਾਂ ਜੀ। ਇੱਕ ਫ੍ਰੀ।
ਮੈਂ 100 ਘਟਾਤਾ ਇਹਨੂੰ, ਪਰ ਉਰੇ ਆ ਕੇ ਕਿਸੇ ਭੈਣ ਨੇ, ਮਾਤਾ ਨੇ ਇਹ ਗੱਲ ਨਹੀਂ ਕਹਿਣੀ ਵੀ 10 ਘਟਾ ਲੈ, 20 ਘਟਾ ਲੈ, ਘਟਦੇ ਨਹੀਂ ਹੈਗੇ, ਰੇਟ ਫਿਕਸ ਨੇ। ਤੇ ਪਰ ਆਹ 15 15 ਵਾਲੇ 100 ਦੇ ਸੂਟ 700 ਦਾ ਤੇ ਨਾਲ ਇੱਕ ਫਰੀ, ਫਰੀ ਵਾਲਾ। ਤੇ ਆਹ ਕਰੀ ਇਕੱਠਾ, ਤੇ ਆਏ ਨਹੀਂ ਵੀ ਇਹ ਇਕੱਲੇ ਹੀ, ਹੋਰ ਸਾਰੇ ਆਹ ਦੇਖੋ ਕਢਾਈ ਵਾਲੇ ਨੇ ਤੇ ਸਾਰੇ ਸੂਟ ਨੇ। ਤੇ ਮੰਨ ਲਾ ਸਾਰੀਆਂ ਭੈਣਾਂ ਨੂੰ ਮੈਂ ਇੱਕੋ ਹੀ ਬੇਨਤੀ ਕਰਦਾ ਵੀ 700 ਰੁਪਏ ਦਾ ਤੇ ਨਾਲ ਇੱਕ ਫਰੀ। ਤੇ ਦੁਕਾਨ ਹੈਗੀ ਆ ਪਿੰਡ ਹੀਰੋ ਕਲਾਂ, ਜ਼ਿਲ੍ਹਾ ਮਾਨਸਾ।
ਹਾਂ ਜੀ।
ਮੋਬਾਈਲ ਨੰਬਰ ਬੋਲ ਦੇ।
9871867111 ਜੀ।
98781 67111।
67111।
ਤੇ ਪਿੰਡ ਹੀਰੋ ਕਲਾਂ ਦੇ ਵਿੱਚ ਲੋਕੇਸ਼ਨ ਕੀ ਦੱਸੀਏ?
ਇੱਕ ਆਹ ਲੋਰਾਂ ਨੇ ਜੀ 6 ਹਜ਼ਾਰ ਦੀਆਂ 6।
ਤੇ ਆਪਾਂ ਡਾਕਖਾਨਾ ਦੱਸ ਦਿੰਦੇ ਨਾ, ਪਿੰਡ ਹੀਰੋ ਕਲਾਂ ਦੇ ਵਿੱਚ ਡਾਕਖਾਨਾ ਪੁੱਛ ਕੇ ਆ ਜਿਓ, ਉਹ ਡਾਕਖਾਨੇ ਦੀ ਦੁਕਾਨ ਹੈ ਤੇ ਉਹਦੇ ਸਾਹਮਣੇ ਦੁਕਾਨ ਆ ਬਾਈ ਦੀ, ਤੇ ਜਿਹੜੇ ਬਾਹਰੋਂ ਆਉਣਗੇ।
ਹਾਂ।
ਤੇ ਬਾਕੀ ਸਿਰੇ ਇਹ ਤਾਂ ਹਲੇ ਇੱਕ ਉਹ ਡੈਮੋ ਦਿਖਾਈ ਹੈ ਤੇ ਗੋਦਾਮ ਤਾਂ ਭਰਤਾ ਇਹਨੇ ਲਿਆ ਕੇ ਕੱਪੜਿਆਂ ਦਾ, ਤੇ ਦੀਵਾਲੀ ਦੇ ਉੱਤੇ ਆਫਰ ਹੀ ਆਫਰ ਲਾਤੇ ਬਾਈ। ਤੇ ਹੁਣ ਆਪਾਂ ਨੂੰ ਚੀਮੇ ਸੁਨਾਮ ਜਾ ਇਹ ਕੀ ਬਿੱਡਾ, ਉਹ ਤੁਹਾਡਾ ਭਲਾ ਹੋ ਜੇ, ਆ ਤਾਂ ਲੁੱਟ ਲਿਆ ਮੇਲਾ, ਆ ਤਾਂ ਜਮੀ ਗੱਲ ਬਣ ਗਈ।
ਇਹ 6 ਲੋਰਾਂ ਨੇ, 6 ਨਹੀਂ ਹਜ਼ਾਰ ਦੀਆਂ।
ਆ ਸਾਰੀਆਂ ਸਾਰੀਆਂ 1 2 3 4 5 6 ਲੋਰਾਂ 1000 ਰੁਪਏ ਦੀਆਂ, 6 ਲੋਰਾਂ 1000 ਦੀਆਂ।
ਹਾਂਜੀ, ਹਜ਼ਾਰ ਦੀਆਂ। ਇੱਕ ਆ ਪੰਜ ਨੇ ਜੀ, ਇਹ ਕਾਰਗੋ ਨੇ ਜੀ, ਇਹ ਹਜ਼ਾਰ ਦੇ ਪੰਜ ਨੇ ਜੀ।
ਠੀਕ ਹੈ, ਇਹ ਕਾਰਗੋ ਨੇ, ਇੱਕ 5 ਨੇਗੀਆਂ। ਤੇ ਲੈ ਵੀ ਇਹਦਾ ਨੰਬਰ ਹੈਗਾ ਉੱਪਰ ਸਕਰੀਨ ਤੇ ਚੱਲ ਰਿਹਾ, ਪੇਜ ਨੂੰ ਕਰ ਲਓ ਫੋਲੋ, ਕਿਉਂਕਿ ਦੀਵਾਲੀ ਆ ਗਈ, ਨਵੇਂ ਨਵੇਂ ਆਫਰ ਆਉਣਗੇ। ਜਿਹਨੇ ਵੀਡੀਓ ਕਰਾਉਣੀ ਹੈ ਉਹ ਆਪਣੇ ਨੰਬਰ ਤੇ ਕਾਲ ਕਰ ਲਿਓ। ਧੰਨਵਾਦ ਜੀ।